ਲਓ ਵੀ ਇਹ ਮੁੰਡਾ ਨਾ ਕੀ ਹੈ ਤੇਰਾ ਇਹ ਮੁੰਡਾ ਦਿਖਾ ਰਿਹਾ ਜੀ ਜਾਦੂ ਜਾਦੂਗਰ ਕਿਸ਼ਨ ਜਾਦੂਗਰ ਕਿਸ਼ਨ ਜਾਦੂ ਦਿਖਾ ਰਿਹਾ ਤੇ ਤੁਸੀ ਮਾਨ ਸਿੰਘ ਤੁਮਰ ਸਾਹਿਬ ਸਾਹਮਣੇ ਆਜੋ ਦਾ ਜਾਦੂ ਹੈ ਸਾਰਿਆਂ ਨੂੰ ਕਵਰ ਕਰ ਲਾ ਬਈ ਤੂੰ ਜੇ ਅਸੀਂ ਵੀ ਵੀਡੀਓ ਵਿੱਚ ਕਵਰ ਹੋਣੇ ਚਾਹੀਏ ਸਭੀ ਜੇ ਪਕਰ ਲਿਆ ਤੇ ਫੇਰ ਕਹਿੰਦਾ ਫਰੀ ਦਿਖਾਉਂਗਾ ਚੱਲ ਵਿਖਾ ਬਈ ਦੇਖ ਲਓ ਬਾਬੂ ਜੀ ਮੇਰੇ ਪਾਸ ਮੇਂ ਤਿੰਨ ਕਟੋਰੀ ਇਹ ਇੱਕ اچھا ਇਹ ਤਾਂ ਜਾਦੂ ਕਾ ਡੰਡਾ ਇਹ ਜਮੀਂ ਪਰ ਰਗੜੂਗਾ ਹਥੇਲੀ ਪਰ ਰਗੜੂਗਾ माटी लूंगा अच्छा। वही डाल दूंगा वही माटी लेकर घूस अच्छा। का बनाऊंगा ठीक है देख लो ये सिक्का ये पकड़ लेना नकली है कैसे लिए इसमें भी ले लो नहीं है वो लटक रहा थोड़ी सी अपनी थे? ये लड़काना देख, <laughs> देख लो आप बुरी तो टेलर है पिक्चर बाकी है क्या हो गया बंद नहीं चल रहा है नहीं यार अच्छा ये एक मिनट ਇੱਕ ਮਿੰਟ ਰੁਕ ਜਾ ਯਾਰ ਖੜੇ ਹੋਣਾ ਦੇਖ ਲਓ ਬਸ ਹੱਥ ਤੋਂ ਦੂਜੇ ਹੱਥ 'ਚ ਕਰਨ ਦੀ ਕਲਾ ਇੰਨੀ ਸਪੀਡ ਨਾਲ ਕਰਦਾਗੇ ਮਤਲਬ ਫੜ ਲੈ ਇਹ ਜਾਏਗੀ ਚਾਹ ਪੀਣੇ ਨਜ਼ਰ ਮੇ ਆਈ ਬਤਲਾਨਾ ਚਲੋ ਚਾਹ ਪੀਣੇ ਜਾਓ ਜਲਦੀ ਜਾਣਾ ਭਾਗੇ ਜਾਣਾ ਉਹ ਚਾਹ ਪੀਣੇ ਗਈ ਇਸ ਵਿੱਚ ਨਹੀਂ ਹੈ ਚਾਹ ਪੀਣੇ ਖਾਜਾ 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 ਇਹ ਚਾਹ ਹੈ ਉਹ ਕੀ ਹੋ ਜਾਂਦਾ ਇਹਨੂੰ ਵਾਰੀ ਵਾਰੀ ਉਹ ਦੂਜਾ ਲੈ ਲਾ ਤੁਸੀਂ ਨਹੀਂ ਯਾਰ ਫੋਨ ਤੇ ਬਣਾ ਲਓ ਪਾਣੀ ਪੀਣੇ चलो पानी पीने इसमें भी नहीं है वो पानी पीने ये दूध पीने इसमें कितनी डाल दी बाबू जी कोई नहीं कोई भी नहीं <laughs> तो एक आ गई दो आ गई तीनों आ गई हाँ। देख लो ये है इस वाली को बंद कर दू इसमें इसको बंद इसमें ये मेरे मुट्ठी में मुट्ठी वाली को इसमें लगे तीनों अलग अलग गई दो बन गई ये वाली भी गई तीन बन गई देख लो सिक्का ये सिक्के में फूक लगाना <laughs> देख लो खाली बोकाल सिक्का ये सिक्के में फूक लगाना अबू जी इसमें भी गए एटीएम में देख लो एक खेल और देख लो अबू जी ये सिक्का ये इसके में दो बनाऊंगा नजर में आई बतलाना देख लेना सिंगल है के डबल है सिंगल सिंगल ही है ना हाथ मेरा खाली है मेरे पास में पहले से दो ही दो कोई आपकी नजर में आई बतलाना चलो दो बन जाओ एक मुट्ठी में झोले से माटी निकाल लू माटी से तीन बार डंडा घुमा के इसमें दो बना दू बना दू दो, दो कहा नहीं। नहीं। <laughs> <नहीं है। laughs> नहीं नहीं। <laughs> सा बाबूजी देख रहा था आप देख रहे मजाक कर रहे हो <laughs> देख लो जाएगी ची इसमें हमें डाला आपने सोचा मैंने ऐसे करके डाल लिया अब नहीं डाली झोला अलग है एक ही है एक दो तीन फूक लगाई माटी लगाई खींच कर दो ਸਲੋ ਮੋਸ਼ਨ ਕਰਕੇ ਦੇਖੇ ਨਾਲ ਆਣਾ ਕਿਤੇ ਨਾ ਆ ਪਾ ਮੁਝੇ ਪੈਕ ਕੇ ਨਹੀਂ ਕਰਤਾ ਸਪੀਡ ਆ ਜੀ ਸਪੀਡ ਆ ਨਾ ਸ਼ਾਬਾਸ਼ ਬਹੁਤ ਵਧੀਆ ਯਾਰ ਤੂੰ ਬਾਗਰ ਜਾਦੂਗਰ ਬਣੇਗਾ ਵੱਡਾ ਹੋ ਕੇ ਲਈ ਚਾਨ ਸਾਹਿਬ 500 ਰੁਪਏ ਦੇ ਵਿੱਚ ਸ਼ੋਅ ਬਹੁਤ ਮਹਿੰਗਾ ਨਹੀਂ ਹੈਗਾ ਇਹ ਹਾਂ ਬਿਲਕੁਲ ਨਹੀਂ ਮੁੰਡੇ ਜੀ ਖਜ਼ਾਨਾ ਮੰਤਰੀ ਸਾਹਿਬ ਤੁਸੀਂ ਖੁਸ਼ ਹੋ ਕੇ 50 ਰੁਪਏ ਦਿਓ ਮੁੰਡੇ ਨੂੰ ਹੱਥ ਤੋਂ ਆਓ ਯਾਰ ਮੈਂ ਫਿਰ ਖਜ਼ਾਨਾ ਹੱਥ ਲਵੇੜੇ ਕਿਉਂ ਸੀ ਜਵਾਨ ਸਾਹਿਬ ਸਖਾਰੇ ਆ ਮੁੰਡਿਆਂ ਨੂੰ ਗਵਾਲੀਅਰ ਦੇ ਵਿੱਚ ਪੰਜਾਬੀ ਹਾਂ ਜੀ ਆਪਾਂ ਆਏ ਆ ਬਈ ਪੰਜਾਬ ਤੋਂ ਤੇ ਆਪਾਂ ਆਪਦੀ ਕੋਈ ਸ਼ਾਪ ਛੱਡ ਕੇ ਇੱਥੇ ਜਾਣੀ ਆ ਫਿਰ ਊੜੇ ਆੜੇ ਦੀ ਇੱਕ ਲਾਈਨ ਆਪਾਂ ਸਿਖਾਵਾਂਗੇ ਤੁਸੀਂ ਮੇਰੇ ਪਿੱਛੇ ਬੋਲਣਾ ਠੀਕ ਆ ਊੜਾ ਊੜਾ ਆੜਾ ਆੜਾ ਈੜੀ ਈੜੀ ਸੱਸਾ ਸੱਸਾ ਹਾਂ ਹਾਂ ਊੜਾ ਉਠ ਊੜਾ ਉਠ ਆੜਖ ਆੜਖ ਈੜੀ ਇੰਜਣ ਈੜੀ ਇੰਜਣ ਸੱਸਾ ਸਲੇਟ ਸੱਸਾ ਸਲੇਟ ਹਾਂ ਹਾਂ ਹਾਥੀ ਆਥੀ ਵੈਰੀ ਗੁੱਡ ਜੱਜਾ ਜਾਦੂ ਜੱਜਾ ਸ਼ਾਪ